ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਅੱਜ ਆਪਣੀ ਵੀਡੀਓ ਦੇ ਵਿੱਚ ਝੋਨੇ ਦੇ ਝਾੜ ਘਟਣ ਦੇ ਮੁੱਖ ਕਾਰਨ, ਕਿਹੜੇ-ਕਿਹੜੇ ਕਾਰਨਾਂ ਕਰਕੇ ਵੀ ਆਪਣਾ ਝਾੜ ਝੋਨੇ ਦਾ ਘਟ ਜਾਂਦਾ ਹੈ। ਵੇਖੋ, ਜਿਹੜਾ ਜਿੰਨਾ ਵੀ ਝਾੜ ਆਪਣਾ ਆਉਂਦਾ, ਕਿਸੇ ਵੀ ਫਸਲ ਦਾ ਆਉਂਦਾ, ਉਹ ਸਾਰਾ ਆਪਣਾ ਝਾੜ ਮੌਸਮ ਤੇ ਨਿਰਭਰ ਕਰਦਾ। ਬਾਕੀ ਫਿਰ ਵੀ ਜੇਕਰ ਆਪਣੇ ਮੌਸਮ ਦੇ ਅਨੁਕੂਲ ਜਿੰਨਾ ਚੌੜਾ ਝਾੜ ਆਪਣੇ ਏਰੀਏ ਦੇ ਵਿੱਚ ਆ ਰਿਹਾ, ਉਸੇ ਵੈਰਾਈਟੀਆਂ ਦਾ ਉਸੇ ਜ਼ਮੀਨ ਦੇ ਵਿੱਚ, ਤੇ ਓਨਾ ਝਾੜ ਆਪਣਾ ਨਹੀਂ ਆ ਰਿਹਾ, ਆਪਣਾ ਝਾੜ ਘੱਟ ਆ ਰਿਹਾ। ਇਸ ਦੇ ਪਿੱਛੇ ਕਿਹੜੇ-ਕਿਹੜੇ ਕਾਰਨ ਨੇ? ਜੇਕਰ ਆਪਾਂ ਇਹ ਕਾਰਨ ਆਪਾਂ ਲੱਭ ਲੈਂਦੇ ਹਾਂ ਤਾਂ ਆਪਣਾ ਜਿਹੜਾ ਝਾੜ ਆਪਾਂ ਵਧੀਆ ਆਪਣੀ ਜ਼ਮੀਨ ਦੇ ਵਿੱਚ ਲੈ ਸਕਦੇ ਹਾਂ। ਤੇ ਕਿਹੜੇ-ਕਿਹੜੇ ਆਪਣੇ ਮੁੱਖ ਕਾਰਨ ਨੇ ਜਿਹੜਾ ਕਾਰਨ ਇਹ ਝਾੜ ਘਟਦਾ? ਤਕਰੀਬਨ ਆਪਾਂ 5 ਮਣ ਤੋਂ ਲੈ ਕੇ 20 ਮਣ ਤੱਕ ਇਹਨਾਂ ਕਾਰਨਾਂ ਦੇ ਕਾਰਨ ਆਪਣਾ ਝਾੜ ਝੋਨੇ ਦਾ ਘਟਣ ਦਾ ਮੁੱਖ ਕਾਰਨ ਬਣਦਾ ਹੈ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਸਭ ਤੋਂ ਪਹਿਲਾ ਕਾਰਨ ਹੈਗਾ ਜੀ ਆਪਣਾ ਕੋਈ ਵੀ ਆਪਾਂ ਜਿਹੜੀ ਵੈਰਾਈਟੀ ਲਾਉਣੀ, ਉਸ ਦਾ ਇੱਕ ਟਾਈਮ ਪੀਰੀਅਡ ਹੈ ਵੀ ਇੰਨੇ ਸਮੇਂ ਦੇ ਵਿੱਚ ਇਸ ਨੇ ਪੱਕਣਾ। ਤੇ ਜੇਕਰ ਆਪਾਂ ਉਹ ਵੈਰਾਈਟੀ ਜ਼ਿਆਦਾ ਅਗੇਤੀ ਲਗਾ ਦਿੰਦੇ ਹਾਂ ਜਾਂ ਜ਼ਿਆਦਾ ਪਛੇਤੀ ਲਗਾ ਦਿੰਦੇ ਹਾਂ, ਜੇਕਰ ਜਿਵੇਂ ਆਪਣੀ ਵੈਰਾਈਟੀ ਹੈ PR 126 variety, ਜੇਕਰ ਆਪਾਂ ਅਗੇਤੀ ਲਾ ਦਿੰਦੇ ਹਾਂ ਤਾਂ ਇਸ ਦਾ ਝਾੜ ਤਕਰੀਬਨ 70-75 ਮਣ ਦੇ ਲਗਭਗ ਰਹਿ ਜਾਂਦਾ, ਵੱਧ ਤੋਂ ਵੱਧ 80 ਮਣ ਆ ਜਾਂਦਾ। ਇਹੋ ਵੈਰਾਈਟੀ ਜੇਕਰ ਆਪਾਂ ਸਹੀ ਸਮੇਂ ਤੇ ਜੁਲਾਈ ਮਹੀਨੇ ਦੇ ਵਿੱਚ ਲਗਾਉਣੇ ਆ, 10-15 ਜੁਲਾਈ ਨੂੰ ਲਗਾਉਣੇ ਆ, ਤਾਂ ਉਸ ਸਮੇਂ ਜਿਹੜੀ ਇਹ ਵੈਰਾਈਟੀ ਲਗਾਉਣੇ ਆ ਤਾਂ ਉਸ ਦਾ ਝਾੜ ਯਾਨੀ ਕਿ 100 ਮਣ ਤੋਂ ਵੀ ਪਾਰ ਹੋ ਜਾਂਦਾ। ਤੇ ਇਹ ਇੱਕ ਜਿਹੜਾ ਸਮਾਂ ਹੈ ਫਸਲ ਦਾ, ਕਿਸੇ ਵੀ ਵੈਰਾਈਟੀ ਦਾ, ਜੇਕਰ ਆਪਾਂ ਸਹੀ ਸਮੇਂ ਨਾ ਆਪਾਂ ਅਗੇਤੀ ਲਗਾਉਣੇ ਆ, ਨਾ ਪਛੇਤੀ ਲਗਾਉਣੇ ਆ, ਜੇਕਰ ਆਪਾਂ ਸਹੀ ਸਮੇਂ ਉਸ ਦੀ ਪਨੀਰੀ ਦੀ ਬਿਜਾਈ ਤੇ ਆਪਾਂ ਝੋਨੇ ਦੀ ਲਵਾਈ ਕਰਦੇ ਹਾਂ ਤਾਂ ਆਪਣਾ ਝਾੜ ਮੌਸਮ ਦੇ ਅਨੁਕੂਲ, ਜਿੰਨਾ ਮੌਸਮ ਦੇ ਅਨੁਸਾਰ ਝਾੜ ਆਉਣਾ, ਆਪਣਾ ਝਾੜ ਜ਼ਰੂਰ ਦੇਖਣ ਨੂੰ ਮਿਲਦਾ। ਸਭ ਤੋਂ ਪਹਿਲਾ ਕਾਰਨ ਹੈਗਾ ਜੀ ਆਪਾਂ ਝੋਨਾ ਜ਼ਿਆਦਾ ਅਗੇਤਾ ਲਗਾਉਣਾ ਜਾਂ ਪਛੇਤਾ ਲਗਾਉਣਾ। ਇਸ ਤੋਂ ਦੂਜਾ ਕਾਰਨ ਹੈਗਾ ਜੀ, ਜਿਹੜੇ ਆਪਣੇ ਕਿਸਾਨ ਵੀਰ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਕੁਝ ਕੁ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਆਪਣਾ ਨਾ ਜਿਹੜਾ ਪਹਿਲਾਂ ਆਪਾਂ ਝੋਨਾ ਵੱਢਦੇ ਹਾਂ ਉਸ ਦਾ ਝਾੜ ਜ਼ਿਆਦਾ ਆਉਂਦਾ, ਤੇ ਜਿਵੇਂ ਜਿਵੇਂ ਆਪਣਾ ਝੋਨਾ ਲੇਟ ਵਢਾਈ ਕਰਦੇ ਹਾਂ ਜਾਂ ਆਪਾਂ ਪਛੇਤਾ ਲਾਉਣੇ ਆ, ਪਛੇਤਾ ਵੱਢਦੇ ਹਾਂ, ਉਹਦਾ ਝਾੜ ਘਟਦਾ। ਉਸ ਦਾ ਕਾਰਨ ਕੀ ਹੁੰਦਾ ਕਿ ਜਿਹੜੀ ਆਪਾਂ ਪਨੀਰੀ ਇੱਕੋ ਸਮੇਂ ਸਾਰੀ ਪਨੀਰੀ ਬੀਜ ਦਿੰਦੇ ਹਾਂ। ਜੇਕਰ ਆਪਾਂ ਫਰਜ਼ ਕਰੋ ਕਿ ਆਪਣੇ ਕੋਲ 15 ਤੋਂ 20 ਕਿੱਲੇ ਜ਼ਮੀਨ ਹੈ ਤੇ ਆਪਾਂ ਪਨੀਰੀ ਇੱਕੋ ਸਮੇਂ ਬੀਜ ਦਿੰਦੇ ਹਾਂ, ਤੇ ਜਿਹੜੀ ਉਹਨਾਂ ਵਿੱਚੋਂ ਕੁਝ ਪਨੀਰੀ ਤਾਂ ਆਪਣੀ 25 ਦਿਨ ਤੇ ਲੱਗ ਜਾਂਦੀ ਹੈ ਤੇ ਕੁਝ ਪਨੀਰੀ ਜਾ ਕੇ ਆਪਣੀ 35-40 ਦਿਨ ਤੇ ਵੀ ਲੱਗਦੀ ਹੈ, ਜਦੋਂ ਆਪਣਾ ਐਂਡ ਤੇ ਆਪਾਂ ਝੋਨਾ ਲਗਾਉਣੇ ਆ। ਤੇ ਜਿਹੜਾ ਝੋਨਾ ਆਪਣਾ ਪਨੀਰੀ 25-30 ਦਿਨ ਦੇ ਵਿੱਚ, 35 ਦਿਨ ਤੱਕ ਲੱਗਦੀ, ਉਸ ਦਾ ਝਾੜ ਆਪਾਂ ਨੂੰ ਦੇਖਣ ਨੂੰ ਬਹੁਤ ਵਧੀਆ ਮਿਲਦਾ। ਤੇ ਜਿਹੜਾ ਪਨੀਰੀ ਆਪਣੀ 35 ਦਿਨਾਂ ਤੋਂ ਬਾਅਦ ਜਾਂਦੀ ਹੈ, 40 ਤੋਂ 45 ਦਿਨਾਂ ਦੇ ਲਗਭਗ ਜਾਂਦੀ, ਉਹਦਾ ਝਾੜ ਤਕਰੀਬਨ ਹੀ ਆਪਣਾ 15 ਤੋਂ 20 ਮਣ, ਜਿਹੜੀ 25 ਦਿਨ ਦੀ ਪਨੀਰੀ ਲੱਗੀ ਹੈ ਤੇ ਜਿਹੜੀ 40 ਦਿਨ ਦੀ ਪਨੀਰੀ ਲੱਗੀ, ਇਹਨਾਂ ਦਾ ਜੇਕਰ ਝਾੜ ਤੁਸੀਂ ਦੇਖੋਗੇ ਤਾਂ 15 ਤੋਂ 20 ਮਣ ਝਾੜ ਦਾ ਫਰਕ ਜ਼ਰੂਰ ਪੈਂਦਾ। ਇਸ ਕਰਕੇ ਕੋਸ਼ਿਸ਼ ਕਰੋ ਕਿ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ, ਜਿੰਨੀ ਆਪਣੀ ਜ਼ਮੀਨ ਉਸ ਹਿਸਾਬ ਦੇ ਨਾਲ ਆਪਾਂ ਨੂੰ ਦੋ ਭਾਗਾਂ ਜਾਂ ਤਿੰਨ ਭਾਗਾਂ ਦੇ ਵਿੱਚ ਆਪਣੇ ਪਨੀਰੀ ਦੀ ਬਿਜਾਈ ਕਰੋ।
ਇਸ ਤਰ੍ਹਾਂ ਕਰੋ ਕਿ ਜਿਹੜੀ ਪਨੀਰੀ ਆਪਣੀ 30 ਤੋਂ 35 ਦਿਨਾਂ ਤੋਂ, ਵੱਧ ਤੋਂ ਵੱਧ 35 ਦਿਨਾਂ ਤੱਕ ਆਪਣੇ ਖੇਤ ਵਿੱਚ ਲੱਗ ਜਾਵੇ, ਤਾਂ ਫਿਰ ਆਪਾਂ ਵਧੀਆ ਝਾੜ ਲੈ ਸਕਦੇ ਹਾਂ। ਜੇਕਰ ਪਨੀਰੀ ਆਪਾਂ ਵੱਡੀ ਉਮਰ ਦੀ ਲਗਾਉਂਦੇ ਹਾਂ, ਜੋ ਤੁਸੀਂ ਮਰਜ਼ੀ ਸਪਰੇਹਾਂ ਕਰ ਲਓ, ਜਿੰਨੀ ਮਰਜ਼ੀ ਰੇਹਾਂ ਸਪਰੇਹਾਂ ਖਾਦਾਂ ਪਾਈ ਚੱਲੋ, ਸਹੀ ਸਮੇਂ ਤੇ ਆਪਣਾ ਝਾੜ ਆਪਣਾ ਨਹੀਂ ਵਧਣਾ। ਆਪਣਾ 15 ਤੋਂ 20 ਮਣ ਝਾੜ ਆਪਣਾ ਜ਼ਰੂਰ ਹੀ ਘਟੇਗਾ ਹੀ ਘਟੇਗਾ। ਇਹ ਆਪਣਾ ਦੂਜਾ ਵੱਡਾ ਮੁੱਖ ਕਾਰਨ, ਇਹਦੇ ਨਾਲ ਆਪਣਾ 15 ਤੋਂ 20 ਮਣ ਝਾੜ ਤਕਰੀਬਨ ਘਟ ਜਾਂਦਾ। ਇਸ ਤੋਂ ਅਗਲੀ ਗੱਲ ਕਰਦੇ ਹਾਂ ਕਿਸਾਨ ਵੀਰੋ, ਜਿਹੜਾ ਆਪਣਾ ਤੀਜਾ ਕਾਰਨ ਹੈ ਯੂਰੀਆ ਖਾਦ ਦਾ ਸਹੀ ਪ੍ਰਬੰਧ ਨਾ ਹੋਣਾ। ਹੁਣ ਆਪਾਂ ਕਰਦੇ ਕੀ ਕਿ ਜਿਹੜਾ ਆਪਾਂ ਕੋਈ ਵੀ ਵੈਰਾਈਟੀ ਲਗਾਉਂਦੇ ਹਾਂ, ਆਪਾਂ ਜਿਵੇਂ 8 ਤੋਂ 10 ਦਿਨਾਂ ਦੇ ਵਿੱਚ ਆਪਾਂ ਸਾਰੀ ਝੋਨੇ ਦੀ ਲਵਾਈ ਕਰ ਲੈਂਦੇ ਹਾਂ, ਤੇ ਜਿਹੜੀ ਆਪਾਂ ਯੂਰੀਆ ਕੁਝ ਕਿਸਾਨ ਵੀਰ ਕੀ ਕਰਦੇ ਆ ਕਿ ਜਿਵੇਂ ਆਪਾਂ ਜਾਂ ਆਪਾਂ ਖੁਦ ਪਾਉਣੇ ਆ ਜਾਂ ਆਪਾਂ ਕਿਸੇ ਤੋਂ ਪਾਉਣੇ ਆ, ਆਪਾਂ ਇੱਕੋ ਦਿਨ ਹੀ ਲੈ ਕੇ ਸਾਰਾ ਝੋਨੇ ਦੇ ਵਿੱਚ ਆਪਾਂ ਯੂਰੀਆ ਪਾ ਦਿੰਦੇ ਆ। ਜਿਹੜੀ ਆਪਾਂ ਆਖਰੀ ਯੂਰੀਆ ਪਾਉਣੀ ਆ ਜਾਂ ਕੋਈ ਵੀ ਕਿਸ਼ਤ ਯੂਰੀਆ ਦੀ ਪਾਉਣੀ ਆ, ਉਹ ਆਪਣੀ ਸਹੀ ਸਮੇਂ ਤੇ ਨਹੀਂ ਪੈਂਦੀ। ਜੇਕਰ ਆਪਾਂ ਕਿਸੇ ਝੋਨੇ ਨੂੰ ਆਪਾਂ 30 ਦਿਨ ਤੇ ਯੂਰੀਆ ਪੂਰੀ ਹੋ ਜਾਂਦੀ ਹੈ ਤੇ ਜਿਹੜਾ ਆਪਣਾ ਸਹੀ ਸਮਾਂ ਝੋਨਾ ਲੱਗਾ ਉਹ 38 ਦਿਨ ਤੇ ਪੂਰੀ ਹੋ ਗਈ ਹੈ। ਇਸੇ ਤਰ੍ਹਾਂ ਜੇਕਰ ਆਪਾਂ ਕੁਝ ਯੂਰੀਆ ਇਹ 38 ਦਿਨ ਤੇ ਪੂਰੀ ਹੋ ਗਈ ਹੈ ਕੁਝ ਕਿੱਲਿਆਂ ਨੂੰ, ਤੇ ਜਿਹੜੇ ਆਪਣੇ ਝੋਨੇ ਜ਼ਿਆਦਾ ਪਛੇਤੇ ਲੱਗੇ ਨੇ ਜਾਂ ਆਪਣੇ ਜ਼ਿਆਦਾ ਅਗੇਤੇ ਲੱਗੇ ਨੇ, ਉਹਨੂੰ ਜਿਹੜੀ ਯੂਰੀਆ ਫਿਰ ਜਾਣੀ ਕਿ 45 46 ਦਿਨ ਤੇ ਜਾ ਪੈਂਦੀ ਹੈ। ਇਸ ਕਰਕੇ ਇਸ ਗੱਲ ਦਾ ਧਿਆਨ ਰੱਖੋ ਵੀ ਜਿਵੇਂ ਜਿਵੇਂ ਆਪਣਾ ਝੋਨਾ ਲੱਗਦਾ, ਉਸੇ ਹਿਸਾਬ ਦੇ ਨਾਲ ਯੂਰੀਆ ਖਾਦ ਆਪਾਂ ਨੂੰ ਪੂਰੀ ਕਰਨੀ ਚਾਹੀਦੀ ਹੈ, ਕਿਉਂਕਿ ਜੇਕਰ ਆਪਾਂ ਯੂਰੀਆ ਖਾਦ ਵੀ ਜ਼ਿਆਦਾ ਸਮੇਂ ਪਹਿਲਾਂ ਪੂਰੀ ਕਰ ਦਿੰਦੇ ਹਾਂ, ਤਾਂ ਜਦੋਂ ਆਪਣੇ ਝੋਨੇ ਵਿੱਚ ਪੈਨਿਕ ਸਟੇਜ ਸ਼ੁਰੂ ਹੋਣੀ ਹੁੰਦੀ ਹੈ, ਜਦੋਂ ਆਪਣੀ ਮੁੰਜਰ ਬਣਨੀ ਹੁੰਦੀ ਪੈਪ ਦੇ ਵਿੱਚ, ਜੇਕਰ ਜਦੋਂ ਨਾਈਟ੍ਰੋਜਨ ਦੀ ਘਾਟ ਆ ਜਾਂਦੀ ਹੈ ਤਾਂ ਇਸ ਦੇ ਨਾਲ ਵੀ ਆਪਣਾ ਝਾੜ ਘਟ ਜਾਂਦਾ। ਇਸ ਕਰਕੇ ਜਿੰਨੀ ਵੀ ਆਪਾਂ ਯੂਰੀਆ ਖਾਦ ਸਹੀ ਸਮੇਂ ਆਪਾਂ ਖਾਦ ਪਾਉਣੀ ਚਾਹੀਦੀ ਹੈ, ਸਹੀ ਦਿਨਾਂ ਤੇ ਪੂਰੀ ਕਰਨੀ ਚਾਹੀਦੀ। ਇਹ ਵੀ ਇੱਕ ਆਪਣਾ ਬਹੁਤ ਵੱਡਾ ਕਾਰਨ ਹੈ ਝਾੜ ਘੱਟ ਹੋਣ ਦਾ। ਇਸ ਤੋਂ ਅਗਲਾ ਕਾਰਨ ਹੈਗਾ ਜੀ ਚੌਥਾ, ਜਿਹੜਾ ਆਪਾਂ ਨੂੰ ਪਾਣੀ ਦਾ ਪ੍ਰਬੰਧ। ਕੁਝ ਕੁ ਕਿਸਾਨ ਵੀਰਾਂ ਦਾ ਜੇਕਰ ਆਪਾਂ ਪਾਣੀ ਦਾ ਪ੍ਰਬੰਧ ਸਹੀ ਰੱਖਦੇ ਹਾਂ, ਜਿਵੇਂ ਆਪਾਂ 25 ਦਿਨਾਂ ਤੱਕ ਤਾਂ ਤਕਰੀਬਨ ਪਾਣੀ ਆਪਾਂ ਨੂੰ ਜ਼ਮੀਨ ਵਿੱਚ ਭਰ ਕੇ ਰੱਖਣਾ ਜ਼ਰੂਰੀ ਹੈ, ਤਾਂ ਜੋ ਨਦੀਨ ਆਪਣੇ ਕੰਟਰੋਲ ਹੋ ਸਕਣ। ਤੇ ਉਸ ਤੋਂ ਬਾਅਦ ਆਪਾਂ ਨੂੰ ਇੱਕ ਦੋ ਵਾਰੀ ਝੋਨੇ ਨੂੰ ਹਵਾ ਲਵਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਜੋ ਆਪਣੀ ਜਿਹੜੇ ਫੁਟਾਰਾ ਫੋਟ ਵਧੀਆ ਕਰਦਾ। ਜੇਕਰ ਆਪਾਂ ਝੋਨੇ ਨੂੰ ਪਾਣੀ ਨੱਪ ਕੇ ਰੱਖਦੇ ਹਾਂ, ਭਰ ਕੇ ਰੱਖਦੇ ਹਾਂ, ਇਹਦੇ ਨਾਲ ਜਿਹੜਾ ਫੁਟਾਰਾ ਵੀ ਘੱਟ ਹੁੰਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਿਮਾਰੀਆਂ ਦਾ ਅਟੈਕ ਵੀ ਜ਼ਿਆਦਾ ਆਉਂਦਾ, ਜਿਸ ਨਾਲ ਆਪਣਾ ਝਾੜ ਘਟੇਗਾ। ਇਸ ਕਰਕੇ 25 ਦਿਨਾਂ ਤੋਂ ਬਾਅਦ ਆਪਾਂ ਨੂੰ ਝੋਨੇ ਨੂੰ ਜ਼ਰੂਰ ਹਵਾ ਲਵਾਓ। ਫਿਰ ਆਪਾਂ ਜਦੋਂ ਪਾਣੀ ਆਪਣਾ ਜੀਰ ਜਾਵੇ, ਉਦੋਂ ਪਾਣੀ ਲਗਾਓ। ਤੇ ਫਿਰ ਜਦ ਆਪਣਾ ਜਦੋਂ ਝੋਨਾ ਗੋਭ ਸਮੇਂ, ਯਾਨੀ ਕਿ ਕੁਝ ਨਿਸਾਰਾ ਸ਼ੁਰੂ ਹੋ ਜਾਂਦਾ, ਝੋਨਾ ਜਦੋਂ ਪੂਰਾ ਗੋਭ ਵਿੱਚ ਆ ਜਾਂਦਾ, ਉਸ ਸਮੇਂ ਤੋਂ ਲੈ ਕੇ ਜਦੋਂ ਤੱਕ ਆਪਣਾ ਦਾਣਾ ਭਰਦਾ ਨਹੀਂ, ਦੁੱਧ ਦਾ ਭਰਨਾ ਸ਼ੁਰੂ ਹੋ ਜਾਂਦਾ, ਉੱਥੋਂ ਤੱਕ ਆਪਾਂ ਨੂੰ ਜਿਹੜਾ ਪਾਣੀ ਦਾ ਸੋਕਾ ਨਹੀਂ ਲਵਾਉਣਾ ਚਾਹੀਦਾ। ਜੇਕਰ ਆਪਣੀਆਂ ਜ਼ਮੀਨਾਂ ਭਾਰੀਆਂ ਨੇ, ਕਿਉਂਕਿ ਉਹਨਾਂ ਜ਼ਮੀਨਾਂ ਦੇ ਵਿੱਚ ਤਾਂ ਨਮੀ ਬਣੀ ਰਹਿੰਦੀ, ਜਿਵੇਂ ਹਲਕੀਆਂ ਜਾਂ ਰੇਤਲੀਆਂ ਜ਼ਮੀਨਾਂ ਨੇ, ਇਹਨਾਂ ਦੇ ਵਿੱਚ ਜ਼ਿਆਦਾ ਸੋਕਾ ਆ ਜਾਂਦਾ, ਉਹਨਾਂ ਵਿੱਚ ਪਾਣੀ ਭਰ ਕੇ ਰੱਖਣਾ ਆਪਾਂ ਨੂੰ ਬਹੁਤ ਜ਼ਿਆਦਾ ਜ਼ਿਆਦਾ ਜ਼ਰੂਰੀ ਹੈ। ਜਿਹੜੀਆਂ ਭਾਰੀਆਂ ਜ਼ਮੀਨਾਂ ਨੇ, ਇਹਨੂੰ ਆਪਾਂ ਇੱਕ ਦੋ ਦਿਨ ਬਾਅਦ ਵੀ ਪਾਣੀ ਲਗਾ ਸਕਦੇ ਹਾਂ, ਕਿਉਂਕਿ ਇਹਨਾਂ ਜ਼ਮੀਨਾਂ ਦੇ ਵਿੱਚ ਜ਼ਿਆਦਾ ਨਮੀ ਬਣੀ ਰਹਿੰਦੀ ਹੈ। ਜਦੋਂ ਆਪਣੀ ਜ਼ਮੀਨ ਦੇ ਵਿੱਚ ਸੋਕਾ ਆ ਗਿਆ, ਜਦੋਂ ਆਪਣੀ ਪੋਲੀਨੇਸ਼ਨ ਦੀ ਪ੍ਰਕਿਰਿਆ ਹੋ ਗਈ, ਬੂਰ ਪੈਣ ਦੀ ਪ੍ਰਕਿਰਿਆ ਚੱਲ ਰਹੀ ਹੋਵੇ ਜਾਂ ਨਿਸਾਰਾ ਚੱਲ ਰਿਹਾ ਹੋਵੇ, ਉਸ ਸਮੇਂ ਜੇਕਰ ਆਪਣੀ ਜ਼ਮੀਨ ਦੇ ਵਿੱਚ ਸੋਕਾ ਹੋ ਗਿਆ, ਸੋਕਾ ਜ਼ਮੀਨ ਲੈ ਗਈ, ਤਾਂ ਇਸ ਦੇ ਨਾਲ ਆਪਣਾ ਝਾੜ ਆਪਣਾ ਬਹੁਤ ਘਟ ਸਕਦਾ। ਫੋਕ ਬਣਨ ਦੀ ਪ੍ਰਕਿਰਿਆ, ਫੋਕ ਜ਼ਿਆਦਾ ਬਣੇਗੀ, ਜਿਸ ਨਾਲ ਆਪਣਾ ਝਾੜ ਆਪਣਾ ਜ਼ਿਆਦਾ ਘਟੇਗਾ। ਇਹ ਵੀ ਆਪਣਾ ਇੱਕ ਮੁੱਖ ਕਾਰਨ ਹੈ ਜੇਕਰ ਆਪਾਂ ਪਾਣੀ ਦਾ ਸਹੀ ਪ੍ਰਬੰਧ ਆਪਣੇ ਖੇਤ ਦੇ ਵਿੱਚ ਨਹੀਂ ਹੈਗਾ।
ਤੇ ਪੰਜਵਾਂ ਕਾਰਨ ਹੈਗਾ ਜੀ ਆਪਣਾ, ਜਦੋਂ ਝੋਨਾ ਆਪਣਾ ਗੋਭ ਸਮੇਂ ਹੁੰਦਾ, ਆਪਾਂ ਨੂੰ ਇੱਕ ਵਧੀਆ ਉੱਲੀ ਨਾਸ਼ਕ ਸਪਰੇਅ ਆ ਜ਼ਰੂਰ ਕਰਨੀ ਚਾਹੀਦੀ ਹੈ। ਕੁਝ ਕੁ ਕਿਸਾਨ ਵੀਰ ਆਪਣੇ ਕੀ ਕਰਦੇ ਨੇ ਕਿ ਆਪਾਂ ਪਦਾਨ ਪਾਉਣੇ ਆ ਜਾਂ ਹੋਰ ਕੋਈ ਰੇਹ ਸਪਰੇਅ ਪਾਉਣੇ ਆ, ਦਾਣੇਦਾਰ ਜ਼ਹਿਰ ਪਾਉਣੇ ਆ। ਤਕਰੀਬਨ ਹੀ ਆਪਣੇ ਕਿਸਾਨ ਵੀਰ ਪਦਾਨ ਪਾਉਣੇ ਆ ਤੇ ਪਦਾਨ ਪਾਉਣ ਤੋਂ ਬਾਅਦ ਫਿਰ ਆਪਾਂ ਨਿਸਾਰੇ ਤੋਂ ਬਾਅਦ ਹੀ ਦੂਜੀ ਸਪਰੇਅ ਕਰਦੇ ਆ। ਤੇ ਜਿਹੜੀ ਪਹਿਲੀ ਆਪਾਂ ਪਦਾਨ ਪਾਤੀ, ਉਹਦੇ ਨਾਲ ਆਪਾਂ ਕੋਈ ਵੀ ਉੱਲੀ ਨਾਸ਼ਕ, ਪਹਿਲੀ ਗੱਲ ਤਾਂ ਆਪਾਂ ਨੂੰ ਕੋਈ ਦਾਣੇਦਾਰ ਜ਼ਹਿਰ ਪਾਉਣੀ ਨਹੀਂ ਚਾਹੀਦੀ। ਤੁਸੀਂ ਆਪਣੀਆਂ ਵੀਡੀਓ ਵੀ ਦੇਖ ਸਕਦੇ, ਆਪਾਂ ਕੋਈ ਵੀ ਦਾਣੇਦਾਰ ਜ਼ਹਿਰ ਨਹੀਂ ਪਾਉਂਦੇ, ਆਪਾਂ ਸਪਰੇਹਾਂ ਕਰਦੇ ਹਾਂ। ਉੱਲੀ ਨਾਸ਼ਕ ਪਲੱਸ ਇਨਸੈਕਟੀਸਾਈਡ ਜਾਂ ਕੁਝ ਹੋਰ ਪੌਸ਼ਟਿਕ ਤੱਤਾਂ ਦੀ ਘਾਟ ਆਉਂਦੀ ਹੈ ਤਾਂ ਆਪਾਂ ਸਪਰੇਅ ਕਰਨੀਆਂ ਚਾਹੀਦੀਆਂ ਨੇ। ਤੇ ਜਿਹੜੀ ਆਪਾਂ ਨੂੰ ਪਹਿਲੀ ਸਪਰੇਅ ਗੋਭ ਸਮੇਂ, ਯਾਨੀ ਕਿ ਨਿਸਾਰੇ ਤੋਂ ਪਹਿਲਾਂ ਪਹਿਲਾਂ, ਇੱਕ ਤਾਂ ਇਨਸੈਕਟੀਸਾਈਡ ਆਪਾਂ ਕਰਨੀ ਹੀ ਕਰਨੀ, ਉਸ ਦੇ ਨਾਲ ਆਪਾਂ ਨੂੰ ਇੱਕ ਉੱਲੀ ਨਾਸ਼ਕ ਸਪਰੇਅ ਜ਼ਰੂਰ ਆਪਾਂ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੀ ਉੱਲੀ ਨਾਸ਼ਕ ਜਾਂ ਕੋਈ ਵੀ ਉੱਲੀ ਦੀ ਬਿਮਾਰੀ ਝੋਨੇ ਤੇ ਆਉਂਦੀ ਹੈ, ਜਦੋਂ ਆਪਣੇ ਝੋਨੇ ਦੇ ਵਿੱਚ ਬਿਮਾਰੀ ਸ਼ੁਰੂ ਹੋ ਜਾਂਦੀ ਹੈ, ਇਹਦੀ ਇਨਫੈਕਸ਼ਨ ਪਹਿਲਾਂ ਆਉਂਦੀ ਹੈ, ਉਸ ਤੋਂ ਬਾਅਦ ਜਦੋਂ ਆਪਣੇ ਝੋਨੇ ਦੇ ਵਿੱਚ ਬਿਮਾਰੀ ਰਚ ਜਾਂਦੀ ਹੈ, ਬਿਮਾਰੀ ਆ ਜਾਂਦੀ, ਉਸ ਤੋਂ ਬਾਅਦ ਆਪਾਂ ਨੂੰ ਫਿਰ ਇਹਨਾਂ ਦੇ ਲੱਛਣ ਦਿਖਾਈ ਦੇਣੇ ਸ਼ੁਰੂ ਹੁੰਦੇ ਨੇ। ਤੇ ਜਦੋਂ ਆਪਣੇ ਲੱਛਣ ਦਿਖਾਈ ਦੇਣੇ ਸ਼ੁਰੂ ਹੋ ਜਾਂਦੇ ਨੇ, ਤਕਰੀਬਨ ਹੀ ਆਪਣਾ 5 ਤੋਂ 7 ਤੋਂ 10 ਮਣ ਦਾ ਝਾੜ ਆਪਣਾ ਘੱਟ ਹੀ ਜਾਂਦਾ, ਦਾਣਿਆਂ ਦਾ ਜਿਹੜਾ ਵਜ਼ਨ ਹਲਕਾ ਪੈ ਜਾਂਦਾ, ਦਾਣਿਆਂ ਦਾ ਵਜ਼ਨ, ਦਾਣੇ ਨਿੱਗਰ ਨਹੀਂ ਬਣਦੇ, ਦਾਣੇ ਹੌਲੇ ਹੋ ਜਾਂਦੇ ਨੇ। ਤੇ ਤਾਂ ਆਪਾਂ ਨੂੰ ਗੋਭ ਸਮੇਂ ਇੱਕ ਸਪਰੇਅ ਉੱਲੀ ਨਾਸ਼ਕ ਦੀ ਜ਼ਰੂਰ ਹੀ ਕਰਨੀ ਚਾਹੀਦੀ ਹੈ ਨਿਸਾਰੇ ਤੋਂ ਪਹਿਲਾਂ ਪਹਿਲਾਂ। ਇਹ ਵੀ ਇੱਕ ਆਪਣਾ ਝਾੜ ਘਟਣ ਦਾ ਮੁੱਖ ਕਾਰਨ ਹੈ। ਤੇ ਇਸ ਤੋਂ ਅਗਲਾ ਆਪਣਾ ਹੈਗਾ ਜੀ, ਇਸ ਤੋਂ ਅਗਲਾ ਕਾਰਨ ਹੈਗਾ ਜੀ, ਜਦੋਂ ਆਪਾਂ ਝੋਨੇ ਨੂੰ ਜ਼ਿਆਦਾ ਪ੍ਰੋਡਕਟ, ਜ਼ਿਆਦਾ ਰੇਹ ਸਪਰੇਅ, ਦਾਣੇਦਾਰ ਜ਼ਹਿਰ ਵਰਤੀ ਜਾਂਦੇ ਹਾਂ, ਜਿੰਨੇ ਵੀ ਆਪਾਂ ਗਰੋਥ ਪ੍ਰਮੋਟਰ ਜਾਂ ਆਪਾਂ ਦਾਣੇਦਾਰ ਜ਼ਹਿਰ ਝੋਨੇ ਨੂੰ ਜਿਹੜਾ ਕੱਚਾ ਕਰਦੇ ਨੇ, ਜਿੰਨੇ ਜ਼ਿਆਦਾ ਆਪਾਂ ਯੂਜ਼ ਕਰਾਂਗੇ, ਜਿੰਨੇ ਜ਼ਿਆਦਾ ਆਪਾਂ ਜ਼ਹਿਰ ਪਾਵਾਂਗੇ, ਓਨਾ ਝੋਨਾ ਆਪਣਾ ਜਿਹੜਾ ਜ਼ਿਆਦਾ ਲੇਟ ਪੱਕੇਗਾ। ਤੇ ਜਿੰਨਾ ਝੋਨਾ ਆਪਣਾ ਜ਼ਿਆਦਾ ਲੇਟ ਹੋਵੇਗਾ, ਜਿੰਨਾ ਜ਼ਿਆਦਾ ਸਮਾਂ ਕੱਚਾ ਰਹੇਗਾ, ਜ਼ਿਆਦਾ ਲੇਟ ਨਿਸਾਰਾ ਕਰੇਗਾ, ਉਹ ਲੇਟ ਪੱਕੇਗਾ, ਓਨਾ ਹੀ ਆਪਣਾ ਝਾੜ ਤੇ ਫਰਕ ਪਵੇਗਾ। ਇਸ ਕਰਕੇ ਆਪਾਂ ਨੂੰ ਲੋੜ ਅਨੁਸਾਰ ਹੀ ਆਪਾਂ ਨੂੰ ਜਿਹੜੀਆਂ ਸਪਰੇਹਾਂ ਪਾਉਣੀਆਂ ਕਰਨੀਆਂ ਚਾਹੀਦੀਆਂ ਨੇ। ਦਾਣੇਦਾਰ ਜ਼ਹਿਰ ਦੀ ਆਪਾਂ ਨੂੰ ਪਾਉਣ ਦੀ ਕੋਈ ਬਹੁਤ ਹੀ ਜ਼ਿਆਦਾ ਜ਼ਰੂਰਤ ਨਹੀਂ ਗੀ, ਜੇਕਰ ਆਪਾਂ ਸਪਰੇਹਾਂ ਦਾ ਸਹਾਰਾ ਲੈਂਦੇ ਹਾਂ। ਹਾਂ, ਜੇ ਕੋਈ ਪੌਸ਼ਟਿਕ ਤੱਤ ਦੀ ਘਾਟ ਆਉਂਦੀ, ਉਸ ਲਈ ਆਪਾਂ ਨੂੰ ਜ਼ਰੂਰ ਸਪਰੇਅ ਕਰਨੀ ਚਾਹੀਦੀ ਹੈ, ਜਿਵੇਂ ਆਪਾਂ ਪੋਟਾਸ਼ ਪਾਉਣੀ ਚਾਹੀਦੀ ਹੈ, ਜ਼ਿੰਕ ਪਾਉਣੀ ਚਾਹੀਦੀ ਹੈ, ਬਾਕੀ ਹੋਰ ਕਿਸੇ ਵੀ ਤਰ੍ਹਾਂ ਦਾ ਜਿਹੜਾ ਗਰੋਥ ਪ੍ਰਮੋਟਰ ਝੋਨੇ ਨੂੰ ਗਰੋਥ ਕਰਾਉਣ ਵਾਸਤੇ, ਕਿਉਂਕਿ ਜਿਹੜੀਆਂ ਜਿੰਨੀ ਵੀ ਬਣਾਵਟੀ ਆਪਾਂ ਗਰੋਥ ਕਰਾਵਾਂਗੇ, ਇਹਨਾਂ ਦਾ ਕੋਈ ਬਹੁਤਾ ਆਪਾਂ ਨੂੰ ਬੈਨੀਫਿਟ ਨਹੀਂ ਗਾ। ਜਿੰਨੀ ਆਪਣੀ ਜ਼ਮੀਨ ਦੇ ਵਿੱਚ ਜਾਨ ਹੋਵੇਗੀ, ਉਸ ਹਿਸਾਬ ਦੇ ਨਾਲ ਹੀ ਆਪਣਾ ਜਿਹੜਾ ਝਾੜ ਦੇਖਣ ਨੂੰ ਮਿਲੇਗਾ। ਤੇ ਇਹ ਆਪਾਂ ਜਿੰਨਾ ਝੋਨਾ ਜ਼ਿਆਦਾ ਕੱਚਾ ਕਰਾਂਗੇ, ਓਨਾ ਜ਼ਿਆਦਾ ਸਮਾਂ ਲੰਮਾ ਲਵੇਗਾ, ਜ਼ਿਆਦਾ ਪੱਕਣ ਦੇ ਵਿੱਚ ਜ਼ਿਆਦਾ ਲੇਟ ਹੋਵੇਗਾ, ਓਨਾ ਹੀ ਆਪਣਾ ਝਾੜ ਤੇ ਫਰਕ ਜ਼ਰੂਰ ਪਵੇਗਾ। ਤੇ ਇਸ ਤੋਂ ਅਗਲਾ ਕਾਰਨ ਹੈਗਾ ਜੀ, ਜੇਕਰ ਆਪਾਂ ਜਿਹੜੀ ਜ਼ਮੀਨਾਂ ਦੇ ਵਿੱਚ ਪੋਟਾਸ਼ ਦੀ ਜ਼ਿਆਦਾ ਘਾਟ ਆਉਂਦੀ ਹੈ ਜਾਂ ਆਪਾਂ ਹੋਰ ਤੱਤਾਂ ਦੀ ਘਾਟ ਆਉਂਦੀ ਹੈ, ਜਿੰਨੀ ਵੀ ਆਪਣਾ ਝਾੜ ਏ ਸਾਰਾ ਆਪਣਾ ਮੌਸਮ ਤੇ ਤੇ ਜ਼ਮੀਨ ਦੀ ਸਿਹਤ ਤੇ ਆਪਣਾ ਟਿਕਿਆ ਹੁੰਦਾ। ਜੇਕਰ ਆਪਣੀ ਜ਼ਮੀਨ ਦੇ ਵਿੱਚ ਪੌਸ਼ਟਿਕ ਤੱਤਾਂ ਦੀ ਘਾਟ ਆਉਂਦੀ ਹੈ ਤਾਂ ਆਪਣਾ ਝਾੜ ਘਟੇਗਾ ਹੀ ਘਟੇਗਾ। ਇਸ ਕਰਕੇ ਆਪਾਂ ਹੋਰ ਚੀਜ਼ਾਂ ਪਾਉਣ ਦੇ ਬਾਵਜੂਦ ਆਪਣੀ ਜ਼ਮੀਨ ਦੇ ਵਿੱਚ ਪੌਸ਼ਟਿਕ ਤੱਤਾਂ ਦੀ ਘਾਟ ਨਾ ਆਉਣ ਦਿਓ, ਜਿਵੇਂ ਪੋਟਾਸ਼ ਹੋ ਗਈ, ਜ਼ਿੰਕ ਹੋ ਗਈ, ਸਲਫਰ ਹੋ ਗਈ, ਹੋਰ ਵੀ ਜਿਹੜੇ ਆਪਣੇ ਝੋਨੇ ਦੇ ਤੱਤਾਂ, ਝੋਨੇ ਨੂੰ ਆਪਾਂ ਨੂੰ ਜ਼ਰੂਰੀ ਤੱਤ ਚਾਹੀਦੇ ਨੇ।
ਤੇ ਜੇਕਰ ਆਪਾਂ ਇਹ ਪੋਟਾਸ਼ ਤੱਤ ਦੀ ਵੀ ਘਾਟ ਆਉਂਦੀ ਜਿਵੇਂ ਨਿਸਾਰੇ ਸਮੇਂ, ਤਾਂ ਇਸ ਦੇ ਨਾਲ ਵੀ ਆਪਣੇ ਝਾੜ ਤੇ ਕਾਫੀ ਫਰਕ ਪੈਂਦਾ। ਝੋਨੇ ਦੇ ਵਿੱਚ ਜ਼ਿਆਦਾ ਫੋਕ ਬਣਦੀ ਹੈ, ਝੋਨੇ ਦੀ ਜਿਹੜੀ ਕੁਆਲਿਟੀ 'ਚ ਫਰਕ ਪੈਂਦਾ, ਝੋਨੇ ਦੇ ਦਾਣੇ ਨਿੱਗਰ ਨਹੀਂ ਬਣਦੇ। ਜੇਕਰ ਆਪਣੇ ਝੋਨੇ ਦੇ ਵਿੱਚ ਪੋਟਾਸ਼ ਤੱਤ ਦੀ ਘਾਟ ਜ਼ਿਆਦਾ ਆਉਂਦੀ ਹੈ, ਤਾਂ ਇਸ ਦੇ ਨਾਲ ਵੀ ਆਪਣਾ ਝਾੜ ਘਟ ਸਕਦਾ, ਫੋਕ ਜ਼ਿਆਦਾ ਬਣੇਗੀ। ਇਸ ਕਰਕੇ ਜਿਹੜੇ ਆਪਣੀਆਂ ਜ਼ਮੀਨਾਂ ਹੌਲੀਆਂ ਜਾਂ ਭਾਰੀਆਂ ਨੇ ਜਾਂ ਹਲਕੀਆਂ ਜ਼ਮੀਨਾਂ ਨੇ, ਇਹਨਾਂ ਦੇ ਵਿੱਚ ਜੇਕਰ ਨਿਸਾਰੇ ਤੇ ਸਮੇਂ ਜਿਵੇਂ ਆਪਾਂ ਗੋਭ ਸਮੇਂ 13-0-45 ਸਪਰੇਅ ਆਪਾਂ ਨੂੰ ਕਰਨੀ ਚਾਹੀਦੀ ਹੈ। ਜੇਕਰ ਆਪਣੀ ਜ਼ਮੀਨਾਂ ਹਲਕੀਆਂ ਨੇ, ਭਾਰੀਆਂ ਜ਼ਮੀਨਾਂ ਦੇ ਵਿੱਚ ਵੈਸੇ ਇਹਨਾਂ NPK ਸਪਰੇਆਂ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ। ਬਾਕੀ ਜੇ ਤੁਸੀਂ ਫਿਰ ਵੀ ਆਪਣੇ ਇਹ ਕਰਨੀ ਚਾਹੁੰਦੇ ਹੋ ਹੀਟ ਸਟ੍ਰੈਸ ਤੋਂ ਬਚਾਉਣ ਵਾਸਤੇ, ਤਾਂ ਆਪਾਂ ਕਰ ਸਕਦੇ ਹਾਂ। ਤੇ ਇਸ ਕਰਕੇ ਵੀ ਜੇਕਰ ਆਪਣੇ ਜ਼ਮੀਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਪੌਸ਼ਟਿਕ ਤੱਤ ਦੀ ਘਾਟ ਨਹੀਂ ਆਉਂਦੀ, ਤੇ ਜਿੰਨਾ ਝਾੜ ਆਪਣੇ ਮੌਸਮ ਦੇ ਅਨੁਕੂਲ ਆਉਣਾ, ਆਪਣਾ ਝਾੜ ਦੇਖਣ ਨੂੰ ਜ਼ਰੂਰ ਮਿਲੇਗਾ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।